ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਇੱਕ ਮਿੰਟ ਯਾਰ, ਹੋਰ ਕੀ ਬਣਦਾ? ਕਿੱਥੇ ਸੀਗਾ ਯਾਰ ਮੈਂ? ਚਲੋ ਛੱਡੋ, ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ ਜੀ। ਤੇ ਉੱਠ ਗਏ ਬਈ ਹਨਾ, ਤੇ ਚੱਪਲਾਂ ਚੁੱਪਲਾਂ ਭੁੱਲ ਕੇ ਕਿੱਥੇ ਪਈਆਂ, ਤੇ ਮਾਰੀਏ ਕਬੂਤਰਾਂ ਦੇ ਓਹਲੇ। ਬਸ ਵਿਹਲੇ ਹੋਣ, ਜੇ ਅੱਜ ਵੀ ਕਬੂਤਰ ਨਾ ਵਿਹਲੇ ਹੋਏ, ਉਹ ਛੀ ਵਾਲੀ ਤਵੀਆਂ ਤੇ ਚੜ੍ਹ ਕੇ ਛਾਲ ਮਾਰੂ ਥੱਲੇ ਗਲ ਪਾਵੇਂ। ਹੋਰ ਕੀ ਹੈ ਯਾਰ, ਹੱਲ ਹੀ ਕੋਈ ਨਹੀਂ ਚੀਜ਼ ਦਾ। ਤੇ ਮੁੰਡੇ ਗਏ ਆਪਣੇ ਬਾਜੀ ਤੇ ਹਨਾ, ਜਿਹੜੀ ਰਾਤ ਕਬੂਤਰੀ ਸਾਂਭੀ ਸੀਗੀ ਆਪਾਂ ਹਰੀਆਂ ਕੱਛਾਂ ਤੇ ਹਰੀ ਟੌਰੀ ਵਾਲੀ। ਚਰਬੀ ਵਾਲੀਆਂ ਬਿੱਠਾਂ ਤੇ ਇਹਨੇ ਵੀ ਮਾਰ ਗਏ ਯਾਰ, ਵੀ ਉਹ ਕੋਈ ਪਾਣੀ ਪੂਣੀ ਦਾ ਕੋਈ ਚੱਕਰ ਹੁੰਦਾ ਹੋਣਾ ਮਾੜਾ ਮੋਟਾ ਨਾ। ਉਹ ਮੈਂ ਬਾਈ ਨੂੰ ਫੋਨ ਲਾ ਕੇ ਪੁੱਛੂੰਗਾ ਗੋਰੇ ਨੂੰ ਵੀ ਇਹ ਕੀ ਚੱਕਰ ਹੈਗਾ। ਤੇ ਪਰ ਕੋਈ ਚੱਕਰ ਨਹੀਂ, ਕਬੂਤਰੀ ਉੱਡੂਗੀ ਅੱਜ ਉਹ। ਤੇ ਕਬੂਤਰ ਉੱਥੇ ਹੋ ਗਏ ਬਾਹਲੇ ਬਾਜੀ ਤੇ, ਕਬੂਤਰ ਹੋ ਗਏ ਲਗਭਗ ਮੈਨੂੰ ਲੱਗਦਾ ਕੋਈ 200-200 ਕਬੂਤਰ ਆ ਉੱਥੇ। ਚਲੋ ਕੋਈ ਚੱਕਰ ਨਹੀਂ, ਜਿੱਥੇ 10ਾਂ 'ਚ ਵੀ ਉਹੀ ਉੱਡਣਾ ਕਬੂਤਰ ਤੇ 200 'ਚ ਵੀ ਉਵੇਂ ਉੱਡਣਾ ਆਪਣੇ ਤੇ ਤਾਂ। ਨੋ ਮੇਰੇ ਵੀਰੋ, ਨੋ, ਕੋਈ ਵੀ ਕਬੂਤਰ ਨਹੀਂ ਵਿਹਲਾ। ਚੱਲ ਭਾਈ ਬਾਹਰ ਮੁੰਡਿਆ। ਬਸ ਖੁੱਡੇ ਤਾਂ ਕੋਈ ਗੱਲ ਨਹੀਂ, ਖੁੱਡੇ ਪਹਿਲਾਂ ਲੇਟਾਂਗੇ ਵਿੱਚ, ਫੇਰ ਸਾਫ਼ ਕਰਾਂਗੇ। ਬਸ ਦਿਲ ਟੁੱਟ ਗਿਆ ਆਪਣਾ ਯਾਰ, ਗੱਲ ਮੁੱਕੀ ਰਾਂਦ ਗਈ, ਕਬੂਤਰ ਵਿਹਲੇ ਨਹੀਂ। ਇਹ ਨਾ ਫੀਲਿੰਗ ਤੁਸੀਂ ਸਮਝ ਨਹੀਂ ਸਕਦੇ, ਇਹ ਫੀਲਿੰਗ ਨਾ ਵੀ ਹੁਣ ਤੁਹਾਨੂੰ ਮੈਂ ਫਿਰ ਤੁਸੀਂ ਆਖੋਗੇ ਦੂਜੀਆਂ ਗੱਲਾਂ ਕਰਨ ਲੱਗ ਗਿਆ ਇਹ, ਜਿਵੇਂ ਉਹ। ਚੱਲ ਛੱਡੋ, ਕੋਈ ਗੱਲ ਨਹੀਂ ਯਾਰ, ਵੀ ਕਿਹੋ ਜਿਹੀ ਫੀਲਿੰਗ ਹੁੰਦੀ ਹੈ ਜਦੋਂ ਤੜਕੇ ਕਬੂਤਰ ਵਿਹਲੇ ਨਾ ਹੋਣ, ਤੇ ਜਦੋਂ ਕਬੂਤਰ ਵਿਹਲੇ ਹੋਣ ਤੜਕੇ ਐਨ ਜਮਾਂ ਸਾਫ਼, ਉਦੋਂ ਐਂ ਚਾਅ ਚੜ੍ਹਦਾ ਹੁੰਦਾ ਸੀ, ਬਸ ਪਤਾ ਹੀ ਨਹੀਂ ਕੀ ਕੁਝ ਹੀ ਮਿਲ ਗਿਆ ਹਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ, ਇੱਕ ਕਬੂਤਰੀ ਫਿਰ ਗੇੜਿਆਂ ਵਾਲੀ ਕਬੂਤਰੀ ਤੇ ਗੇੜੇ ਪਾਉਣੇ ਹੀ ਪੈਣਗੇ ਅੱਜ ਹਨਾ, ਤੇ ਦੂਜੇ ਭਾਵੇਂ ਦੀ ਬੰਦ ਹੀ ਕਰਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਗੇੜਿਆਂ ਵਾਲੀ ਕਬੂਤਰੀ ਵਿਹਣੇ ਆ, ਹੋਰ ਅੱਧਾ ਘੰਟਾ ਵਿਹਲੀ ਹੋ ਗਈ, ਠੀਕ ਹੈ, ਨਹੀਂ ਉਹਨੂੰ ਪਲਟ ਕੇ ਛੱਡ ਦਾਂਗੇ ਫਿਰ ਆਪਾਂ। ਕਿਵੇਂ ਆ ਮਿੱਠੀ, ਕੀ ਕਰਦੀ ਆ? ਹੈਲੋ ਕਰ। ਚੱਲ ਗਏ ਫਿਰ ਆਪਾਂ? ਆ ਚੱਲ ਗਏ, ਚੀਜੀ ਦਵਾ ਕੇ ਲਿਆਵਾਂ ਤੈਨੂੰ। ਆਇਆ। ਹਾਂ ਹਾਂ, ਹੁਣ ਵੇਖ ਕਿਵੇਂ ਖੁਸ਼ ਹੁੰਦਾ ਨਾਲ ਦੀ ਨਾਲ ਹੀ। ਲਓ ਜੀ, ਤੇ ਗੇੜਿਆਂ ਵਾਲੀ ਕਬੂਤਰੀ ਪਲਟਾਤੀ ਬਈ ਆਪਾਂ, ਤੇ ਇਹ ਤਾਂ ਫਿਰ ਪਲਟਾਉਣੀ ਹੀ ਪੈਣੀ ਸੀ ਬਈ, ਤੁਹਾਨੂੰ ਵੀ ਪਤਾ ਹੈ। ਕਿਉਂ ਚਲੋ ਦੂਜੇ ਛੱਡ ਗਏ ਨਾ ਛੱਡ ਗਏ, ਤੇ ਹੋਰ ਫਿਰ ਆਪਣੇ ਕੋਲੇ ਕਬੂਤਰ ਵੀ ਹੈ ਨਹੀਂ ਬਈ ਕੋਈ ਬਾਜੀ ਵਾਸਤੇ, 25 ਵਾਲੀ ਐਂਟਰੀ ਭਰ ਰੱਖੀ ਹੈਗੀ ਹਨਾ, ਤੇ ਤਾਂ ਕਰਕੇ ਗੇੜੇ ਹਰ ਹਾਲ 'ਚ ਪਾਉਣੇ ਹੀ ਪਾਉਣੇ ਪੈਣੇ ਸੀ। ਫਿਰ ਮੈਂ ਕਿਹਾ ਵੀ ਪਲਟਾਉਣੀ ਪਊਗੀ ਯਾਰ, ਤੇ ਇੰਨਾ ਕੁ ਸਮਾਨ ਨਿਕਲਿਆ ਵੀ ਅੰਦਰੋਂ। ਚਲੋ ਕੱਲ੍ਹ ਵੈਸੇ ਪਾਈ ਤਾਂ ਖੁਰਾਕ ਵੱਜਵੀਂ ਹੈ ਕੱਲ੍ਹ, ਪਰ ਲੇਟ ਪਾਈ ਆਪਾਂ ਜਵੈਣ ਜੂਣ ਲਾਉਣ ਕਰਕੇ। ਉਹ ਸੀ ਘਰੋਂ ਹੌਟ ਵਾਟਰ ਲਿਆਂਦਾ, ਇਹਨੂੰ ਰੱਖੀਏ ਛੇਤੀ ਛੇਤੀ, ਹੱਥ ਹੀ ਮਚਾ ਦੇਣ ਤੰਬਰੇ। ਚੱਕਰ ਕੀ ਹੋਇਆ ਬਈ, ਰਾਤ ਆਪਾਂ ਬਦਾਮ ਭਿਉਣੇ ਭੁੱਲ ਗਏ, ਮਤਲਬ ਵੀ ਕੁੱਜੀ 'ਚ ਪਾ ਕੇ ਤਾਂ ਰੱਖ ਗਿਆ ਸੀਗਾ ਬਦਾਮ ਮੈਂ, ਤੇ ਮੈਂ ਕਿਹਾ ਵੀ ਪਾਣੀ ਆਪਾਂ ਰਾਤ ਨੂੰ ਪਾ ਦਿਆਂਗੇ ਜਦੋਂ ਉੱਠੇ 1-2 ਵਜੇ, ਤੇ 2 ਕੁ ਵਜੇ ਉੱਠਿਆ ਵੀ ਸੀਗਾ ਮੈਂ, ਤੇ ਪਰ ਪਾਣੀ ਪਾਉਣਾ ਫੇਰ ਭੁੱਲ ਗਿਆ ਇਹਨਾਂ 'ਚ ਮੈਂ। ਤੇ ਹੁਣ ਤਾਂ ਕਰਕੇ ਘਰੋਂ ਤੱਤਾ ਪਾਣੀ ਲਿਆਂਦਾ ਪੂਰਾ, ਹੌਟ ਵਾਟਰ, ਤੇ ਪਾਤਾ। ਹੁਣ ਇਹਨਾਂ ਨਾਲ ਛੇਤੀ ਭਿੱਜ ਜਾਣਗੇ। ਤੇ ਨਾ ਬਈ ਆਪਣੇ ਜਿਹੜੇ ਉਹ ਆ ਪਾਣੀ ਅੰਦਰ ਰੱਖਾਂ ਮੈਂ। ਤੇ ਨਾ ਜਿਹੜੇ ਆਪਣੇ ਦੋ ਕਬੂਤਰ ਰਹਿੰਦੇ ਸੀ ਕੱਲ ਜਵੈਣ ਲਾਉਣ ਵਾਲੇ, ਉਹਨਾਂ ਵਾਸਤੇ ਜਵੈਣ ਭਿਉਂਤੀ ਗਈ ਹੈ, ਠੀਕ ਹੈ ਕਿ ਨਹੀਂ? ਕੰਮ ਯਾਰ ਢਿੱਲਾ ਹੀ ਚੱਲ ਰਿਹਾ ਆਪਣਾ, ਤੁਹਾਨੂੰ ਦੱਸੀ ਤਾਂ ਜਾਂਦਾ ਮੈਂ। ਚਲੋ ਕੋਈ ਨਾ ਕਰ, ਗੇੜਿਆਂ ਵਾਲੀ ਕਬੂਤਰੀ ਛੱਡ ਗਿਆ ਆਪਣੀ। ਲਓ ਜੀ, ਤੇ ਦੇਤਾ ਕਬੂਤਰੀ ਨੂੰ ਲਗਭਗ ਬਈ 27 28 ml ਪਾਣੀ। ਵੈਸੇ ਤਾਂ ਆਪਾਂ 30 ml ਤੇ ਗੇੜੇ ਪਵਾਉਣੇ ਹੁੰਦੇ ਆ, ਤੇ ਅੱਜ ਦੀ ਚੌਥੀ ਵਾਰੀ ਸੀਗੀ। ਤੇ ਪਰ ਮੈਨੂੰ ਐ ਇੱਕ ਤਾਂ ਕੱਲੀ ਕਬੂਤਰੀ ਨਾਲ ਉੱਡਣ ਨੂੰ ਹੈ ਨਹੀਂ ਹਨਾ, ਵੀ ਦੂਜਾ ਪਾਣੀ ਰੋਕ ਕੇ ਬੈਠੂ, ਵੱਡੀ ਉਮੀਦ ਹੈ ਯਾਰ ਜਦੋਂ ਕਬੂਤਰ ਪਲਟ ਪੁਲਟ ਕੇ ਛੱਡਦੇ ਆ। ਬਾਕੀ ਲੇਟ ਕਾਫੀ ਹੋ ਗਏ, 8 ਵਜੇ ਛੱਡਾਂਗੇ ਇਹਨੂੰ। ਤੇ ਪਾਣੀ ਤਪ ਤੁਪ ਜਾਂਦਾ ਹਨਾ, ਤੇ ਪਤਾ ਮੈਨੂੰ ਰੋਕ ਕੇ ਬੈਠਣਾ ਪਾਣੀ ਇਹਨੇ। ਚਲੋ ਕੋਈ ਨਾ ਯਾਰ, ਹੁਣ ਕੀ ਕਰੀਏ, ਉਸ ਵੇਲੇ ਸਾਹਮਣੇ ਆਣਾ ਜਿਹੜਾ ਕੁਝ ਹੋਈ ਜਾਂਦਾ ਹੈਗਾ। ਤਾਂ ਕਰਕੇ ਪਾਣੀ ਇਹਨੂੰ ਮੈਂ 30 ml ਤੋਂ ਘੱਟ ਦਿੱਤਾ, 3 ml। ਲਓ ਜੀ, ਤੇ ਮਾਰੀਏ ਬਈ ਇਹਦਾ ਓਲਾ। ਚੱਲ ਖੰਡ ਖੰਡ ਬਣੀ, ਪਾਣੀ ਖਿੱਚ ਕੇ ਬਹਿ ਜੀ, ਹੋਰ ਕੁਛ ਨਾ ਕਰੀ ਭਾਵੇਂ ਦੀ ਕਦੋਂ ਹੀ ਬਹਿ ਜੀ, ਬਸ ਪਾਣੀ ਖਿੱਚ ਕੇ ਬੈਠੇ ਆ, ਇੰਨਾ ਹੀ ਆਪਾਂ ਨੂੰ ਚਾਹੀਦਾ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਉੱਡੇ ਭਾਵੇਂ ਦੀ ਕਿੰਨੇ ਵਜੇ ਤੱਕ ਹੀ, ਬਸ ਪਾਣੀ ਨਾ ਹੋਵੇ ਅੰਦਰ ਇਹਦੇ ਜਦੋਂ ਉੱਡ ਕੇ ਆਵੇ। ਲਓ ਭਾਈ, ਮੈਂ ਆਖਿਆ ਨੇ ਕਣਕ ਧੋ ਲਈ ਕਬੂਤਰਾਂ ਦੇ ਪਾਉਣ ਨੂੰ। ਤੁਹਾਨੂੰ ਪਤਾ ਵੀ ਆਪਾਂ ਡੇਲੀ ਦੇ ਬੇਸਿਸ ਤੇ ਕਣਕ ਧੋਣੇ ਹੁੰਦੇ ਆ, ਵੀ ਮੰਨ ਕੇ ਚਲੋ ਇੱਕ ਦਿਨ ਧੋ ਦਿਆਂਗੇ ਅੱਜ, ਫਿਰ 2 ਦਿਨ ਲੋੜ ਨਹੀਂ ਪੈਣੀ ਗੀ, ਫਿਰ 2 ਦਿਨਾਂ ਬਾਅਦ ਧੋ ਦਿਆਂਗੇ ਆਪਾਂ, ਫਿਰ 2 ਦਿਨ ਟੱਪ ਜਾਂਦੇ ਆ ਹਨਾ। ਤੇ ਬਸ ਭਿਉਣੀ ਨਹੀਂ ਹੁੰਦੀ, ਬਸ ਐਂ ਚੰਗੀ ਤਰ੍ਹਾਂ ਐਂ ਮਸਲ ਮਸਲ ਰਗੜ ਰਗੜ ਧੋਣੀ ਹੁੰਦੀ ਹੈ, ਠੀਕ ਹੈ, ਤਾਂ ਜੋ ਜਿਹੜਾ ਰੇਤਾ ਮਿੱਟੀ ਹੈ ਤੇ ਉੱਤੋਂ ਮਾੜਾ ਮੋਟਾ ਛੋਲਕ ਜਿਹਾ ਪੱਟਿਆ ਜਾਵੇ ਸਾਰਾ, ਠੀਕ ਹੈ ਬਾਬੇ। ਲਓ ਜੀ, ਇਹਨਾਂ ਨੂੰ ਬਦਾਮ ਧਰੇ ਸੀ ਕਬੂਤਰਾਂ ਨੂੰ, ਤੇ ਲਓ ਇੱਕ ਇੰਨੇ ਛੱਡੀ ਬੈਠੀ ਹੈ, ਇੱਕ ਇੰਨੇ ਛੱਡੀ ਬੈਠੀ ਹੈ, ਇੱਕ ਨੇ ਤਾਂ ਮੈਨੂੰ ਲੱਗਦਾ ਖਾਧੇ ਹੀ ਨਹੀਂ। ਤੇ ਆਹ ਵੀ ਕਿੰਨੇ ਕੁ ਛੱਡੀ ਬੈਠੀ ਹੈ, ਇਹਦੇ ਕੋਲ ਹੀ ਵਾਹਵਾ ਪਏ ਆ ਯਾਰ। ਕੀ ਕਰੀਏ ਯਾਰ, ਜੇ ਟਾਈਮ ਨਾਲ ਧਰਦੇ ਆ ਖਾਂਦੇ ਨਹੀਂ, ਲੇਟ ਧਰਦੇ ਆ ਵਿਹਲੇ ਨਹੀਂ ਹੁੰਦੇ ਵੀ। ਹੁਣ ਤਾਂ ਯਾਰ ਢੂਆ ਮਾਰੋ, ਦਾਣੇ ਪਾ ਦੇਣੇ, ਜਿਹਨੇ ਖਾਣੀਆਂ ਖਾਣੀਆਂ ਆਪੇ, ਕੱਲ੍ਹ ਨੂੰ ਉਡਾ ਦਿਆਂਗੇ ਇਹਨਾਂ ਨੂੰ, ਕੀ ਬਣਦਾ ਹੈ। ਲਓ ਜੀ, ਤੇ ਇਧਰ ਕਬੂਤਰਾਂ ਵਾਲੇ ਪਾਸੇ ਦਾਣੇ ਰੱਖ ਦਈਏ। ਬਸ ਠੀਕ ਆ ਬਈ, ਜਿੰਨਾ ਮਤਲਬ ਜਿਹਨੇ ਜਿੰਨੇ ਜਿੰਨੇ ਬਦਾਮ ਖਾਧੇ, ਓਕੇ ਰਿਪੋਰਟਾਂ ਨੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਕਾਪੇ ਦਾਣਿਆਂ ਵਾਲੀਆਂ ਹੀ ਹੈ, ਹੈ ਨਹੀਂ ਮੂੰਹ ਇਹਨਾਂ ਦਾ ਬਦਾਮਾਂ ਵਾਲਾ, ਲਾ ਲਿਆ ਹਿਸਾਬ ਮੈਂ ਇਹਨਾਂ ਦਾ। ਲਓ ਜੀ, ਤੇ ਇੱਧਰ ਇਹ ਤਿੰਨ ਕਬੂਤਰ ਰਹਿ ਗਏ ਸੀ, ਇਹਨਾਂ ਨੂੰ ਰੱਖ ਦਈਏ ਬਦਾਮ, ਇਹ ਤਾਂ ਖਾ ਜਾਣਗੇ, ਸਿਆਣੇ ਆ ਪੁੱਤ, ਮੈਨੂੰ ਪਤਾ ਹੈ। ਆਇਓ ਓਏ ਸ਼ੇਰੋ, ਆਇਓ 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 ਆਇਓ। ਇਹ ਸੰਗ ਘੱਟ ਹੀ ਮੰਨਦੇ ਆ, ਇਹ ਤਾਂ ਟੁੱਟ ਕੇ ਪੈਣਗੇ ਬਦਾਮਾਂ ਨੂੰ। ਆ ਰੱਤਾ ਥੋੜਾ ਜਿਹਾ ਅਗੜ ਜੀ ਕਰਦਾ। ਆਇਆ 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 ਰੱਤੇ। ਲਓ ਜੀ, ਓਕੇ ਦੀ ਰਿਪੋਰਟ। ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਰੱਖ ਦਈਏ ਦਾਣੇ। ਆਇਓ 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 ਸ਼ੇਰੋ, ਖਾ ਲਓ, ਵਿਹਲੇ ਬੈਠੇ ਖਾਓ, ਕੋਈ ਚੱਕਰ ਨਹੀਂ। ਤੇ ਕਬੂਤਰਾਂ ਦੇ ਦਾਣੇ ਚੱਕ ਦਈਏ ਮੈਂ ਤਾਂ ਕਹਿਣਾ ਯਾਰ, ਬਸ ਜਿੰਨੇ ਖਾ ਲਏ ਵਾਧੂ ਆ ਨਾ, ਬਾਹਲਾ ਵੀ ਨਹੀਂ, ਮੁੜ ਕੇ ਵਿਹਲੀਆਂ ਨਹੀਂ ਹੁੰਦੀਆਂ, ਕੀ ਫਾਇਦਾ। ਹਾਂਜੀ ਮੇਰੇ ਵੀਰੋ, ਹੁਣ ਹੌਸਲਾ ਹੋ ਰਿਹਾ ਥੋੜਾ ਮੋਟਾ ਬਾਬਿਓ। ਮੈਨੂੰ ਐਂ ਸੀਗਾ ਜਿਹੜੀ ਅੱਜ ਗੇੜਿਆਂ ਵਾਲੀ ਕਬੂਤਰੀ ਹੈ ਨਾ, ਵੀ 10 ਕੁ ਵਜੇ ਨੂੰ ਬਹਿ ਜੂਗੀ, ਪਰ ਲਗਭਗ 11:30 ਹੋ ਗਏ ਬਈ ਹਨਾ, ਤੇ ਕੱਲੀ ਫਿਰਦੀ ਆ ਵਧੀਆ ਐਨ। ਦੇਖੋ ਤੁਹਾਨੂੰ ਵਿਖਾਵਾਂ ਮੈਂ, ਆਹ ਨਜ਼ਾਰਾ ਲਿਆਉਂਦੀ ਫਿਰਦੀ ਐ। ਇਹ ਕੱਲੀ ਚਿੱਤ ਕੁਸ ਕਰ ਰਹੀ ਹੈ। ਦੂਜਿਆਂ ਨੇ ਤਾਂ ਮੇਰਾ ਮਨ ਹੀ ਭੈੜਾ ਪਾ ਦਿੰਦਾ ਯਾਰ, ਕੋਈ ਬਦਾਮ ਨਹੀਂ ਖਾਂਦਾ, ਕੋਈ ਬਾਹਲੇ ਖਾ ਲੈਂਦਾ, ਕੋਈ ਵਿਹਲਾ ਨਹੀਂ ਹੁੰਦਾ, ਕੋਈ ਕੀ ਆਈਟਮ ਲਾ ਦਿੰਦਾ। ਆਹ ਆਉਂਦੀ, ਆਹ ਆਉਂਦੀ, ਹੁਣ ਤਾਂ ਨੀਵੀਂ ਆ ਗਈ ਪਹਿਲਾਂ ਨਾਲੋਂ, ਪਹਿਲਾਂ ਤਾਂ ਕਾਫੀ ਉੱਚੀ ਫਿਰਦੀ ਸੀਗੀ, ਉਹ ਟੱਪ ਗਈ।
ਕਿੱਧਰ ਗਈ ਹੁੰਦਾ, ਮੈਨੂੰ ਵੀ ਨਹੀਂ ਦਿਸਣ ਹਟ ਗਈ। ਇੱਕ ਮਿੰਟ, ਇਹਦੀ ਭੈਣ ਦੇ ਬਲਰ ਨੂੰ, ਖੜ ਜਾ ਯਾਰ, ਸੜਾ ਫੋਨ ਵੀ ਨਾ ਹੋਵੇ। ਆ ਆਉਂਦੀ ਯਾਰ, ਦੀਂਹਦੀ ਆ ਮੈਨੂੰ, ਹੋ ਜਾਂਦੀ। ਹਾਂ ਹਾਂ, ਉਹ ਜਾ ਰਹੀ, ਉਹ ਜਾ ਰਹੀ, ਉਹ ਟੱਪ ਗਈ। ਓਕੇ ਓਕੇ ਰਿਪੋਰਟ ਬਾਬੇ, ਬਸ ਠੀਕ ਹੈ, ਫਿਕਸ ਹੈ। ਇਹੀ ਇੱਕ ਹੀ ਕਬੂਤਰੀ ਹੈ ਨਾ। ਮੈਨੂੰ ਫੋਨ ਆਇਆ ਸੀ ਲੰਬੇ ਵਾਲੇ ਯਾਰ ਦਾ, ਆਪਣੇ ਗਰਪਾਲੀ ਦਾ, ਕਹਿੰਦਾ ਰੰਗ ਕਿੱਥੇ ਆ ਆਪਣੇ ਵਾਲੇ ਕਬੂਤਰ ਦੇ? ਮੈਂ ਖੜ ਜਾ ਦੇਣਾ ਬਈ, ਕਿੱਥੇ ਆ ਰੰਗ, ਹੱਸ ਪਿਆ। ਕਹਿੰਦਾ ਚੱਲ WhatsApp ਤੇ ਭੇਜ ਦੀਂ ਤੇ ਰੰਗ ਲਿਖਾ ਦੇ ਜਿਹੜਾ ਕਬੂਤਰ ਛੱਡਣਾ ਹਨਾ। ਐਂਟਰੀ ਵਾਲੀ ਬਾਜੀ ਹੈ, 50 ਕਬੂਤਰ ਹੀ ਐਂਟਰ ਆ ਉੱਥੇ 2200 ਮੋਢ ਨੂੰ। ਤੇ ਫਿਰ ਹੋਰ ਤਾਂ ਹੈ ਨਹੀਂ ਕੋਈ ਹੱਲ ਹੀ ਹੈ ਨਹੀਂ, ਇਹੀ ਕਬੂਤਰੀ ਆ, ਖਰਾਬ ਹੋਵੇ ਸਹੀ ਹੋਵੇ, ਇਹੀ ਛੱਡਣੀ ਪਊ ਆਪਾਂ ਨੂੰ ਤਾਂ ਹਨਾ। ਤੇ ਬਾਕੀ ਤੁਸੀਂ ਆਪ ਹਿਸਾਬ ਲਾ ਲਓ ਵੀ ਜਿੰਨੀਆਂ ਵਾਰੀਆਂ ਕਰਾਂਗੇ ਇਹਦੀਆਂ ਪਲਟ ਕੇ ਹੀ ਕਰਾਂਗੇ ਆਪਾਂ ਵਿਚਾਰੀ ਦੀਆਂ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਯਾਰ, ਬਸ ਛੱਡ ਦੇਣਾ, ਕੋਈ ਚੱਕਰ ਵਾਲੀ ਗੱਲ। ਕੀ ਯਾਰ ਬਾਬੇ, ਕੀ ਹੋ ਰਿਹਾ ਆਪਣੇ ਨਾਲ? ਰੱਤਾ ਜਿਹਾ ਨਿਕਲ ਗਿਆ ਬਈ, ਉਹ ਬਦਾਮ ਬਦੂਮ ਖਾ ਕੇ ਦਾਣਿਆਂ ਦਾ ਡੱਕਿਆ। ਉਹ ਬਾਰੀ ਪਤਾ ਨਹੀਂ ਕੀ ਹਿਸਾਬ ਕਿਤਾਬ ਯਾਰ, ਮੈਂ ਕੱਢਦਾ ਸੀ ਖਣੀ ਖੁੱਲ੍ਹੀ ਪਈ ਸੀ ਬਾਰੀ, ਹਨਾ, ਉੱਥੋਂ ਸਿੱਧਾ ਉਹ ਤਾਂ ਵਾਹਵਾ ਜੇ ਹੋਇਆ ਪੱਖੇ 'ਚ ਨਹੀਂ ਵੱਜਿਆ ਹਨਾ। ਮੈਂ ਉੱਥੇ ਕੋਲ ਹੀ ਖੜ੍ਹਿਆ, ਮੈਂ ਛੇਤੀ ਪੱਖਾ ਬੰਦ ਕਰਤਾ, ਦੋ ਤਿੰਨ ਗੇੜੇ ਪਾ ਕੇ ਸਿੱਧਾ ਹੀ ਬਾਹਰ ਗਿਆ। ਇੱਕ ਮਿੰਟ, ਕਿੱਧਰ ਟੱਪ ਕੇ ਦਿਖਾਵਾਂ ਤੁਹਾਨੂੰ। ਗੰਦ ਹੀ ਪਾਤਾ ਰਹਿਣ ਦਾ, ਚੰਗੀ ਭਲੀ ਕਬੂਤਰੀ ਫਿਰਦੀ ਸੀ, ਉਹਦੇ ਵੀ ਚੱਬ ਦੂਆ ਸਾਰਾ ਕੰਮ ਹੀ, ਇਹ ਲੱਟਰ ਜਿਹਾ ਲਾ ਫਿਰਦਾ। ਵੀ ਤੂੰ ਅੱਛਾ ਵੀ ਠੀਕ ਆ, ਵੀ ਤੇਥੋਂ ਵਿਹਲੇ ਹੋਏ ਤੋਂ ਤਾਂ ਵੀ ਕੁਝ ਹੁੰਦਾ ਨਹੀਂ, ਤੇ ਹੁਣ ਤੂੰ ਦਾਣਿਆਂ ਦਾ ਰੱਜਿਆ ਕਿੱਥੇ ਵਿੱਥ ਪਾ ਦੇਂਗਾ ਨਾ। ਇਹ ਸੰਗ ਹੀ ਨਹੀਂ ਮੰਨਦੇ ਯਾਰ, ਗੰਦ ਕਬੂਤਰ। ਲਓ ਜੀ, ਤੇ ਦਾਣੇ ਵਗੈਰਾ ਚੱਕਤੇ ਖੁੱਡਿਆਂ ਚੋਂ ਬਈ, ਤੇ ਜਿਹੜੇ ਬਦਾਮ ਵਧ ਗਏ ਸੀਗੇ ਉਹ ਕੱਟ ਕੇ ਮੈਂ ਕਿਹਾ ਖੁੱਡਿਆਂ 'ਚ ਹੀ ਰੱਖ ਦਈਏ ਹਨਾ। ਖੜ ਜਾਓ, ਇੰਨੇ ਕੁ ਤਾਂ ਇੱਧਰ ਕਬੂਤਰਾਂ ਨੂੰ ਰੱਖ ਦਿੰਨੇ ਆ, ਤੇ ਆਹ ਜਿਹੜੇ ਬਚ ਗਏ ਕਬੂਤਰਾਂ ਵਾਲੇ ਪਾਸੇ ਰੱਖ ਦਿੰਨੇ ਆ। ਤੇ ਰੱਤਾ ਤੁਹਾਨੂੰ ਦਿਖਾਉਣਾ ਇੱਕ ਮਿੰਟ, ਮੈਂ ਜਿਹੜੀ ਗੱਲ ਦੱਸੀ ਸੀ ਉਹੀ ਹੋਈ ਕਿ ਨਹੀਂ। ਖੜ ਜਾਓ ਇੱਕ ਮਿੰਟ, ਆ ਖਾਣ ਦੇ ਇਹਨਾਂ ਨੂੰ ਦੋ ਦੋ ਚਾਰ ਚਾਰ। ਉਹ ਵੇਖੋ, ਵੱਜਾ ਨਾ ਮੂੰਹ ਦੇ ਮੂੰਹ ਕੋਠੀ ਤੇ। ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿੱਦਣ ਵਿਹਲਾ ਹੁੰਨਾ ਹੈ, ਉਦਣ ਤਾਂ ਤੈਨੂੰ ਚਾਰ ਗੇੜੇ ਨਹੀਂ ਲਿਆਂਦੇ ਆਂਦੇ। ਅੱਜ ਤੂੰ ਸੱਤ ਬਦਾਮ ਖਾ ਕੇ ਰੱਜ ਕੇ ਕਣਕਾਂ ਨਾਲ, ਅੱਜ ਤੂੰ ਵਿੱਥ ਪਾਉਣ ਨੂੰ ਫਿਰਦਾ ਹਨਾ। ਆਹੀ ਗੱਲਾਂ ਤਾਂ ਭੈੜੀਆਂ ਲੱਗਦੀਆਂ ਇਹਨਾਂ ਦੀਆਂ ਯਾਰ। ਚਲੋ ਗੇੜਿਆਂ ਵਾਲੀ ਕਬੂਤਰੀ ਵੀ ਠੀਕ ਟਾਈਮ ਕਰ ਗਈ ਬਾਬੇ, 12 ਵੱਜਣ ਵਾਲੇ ਆ ਬਸ ਹਨਾ, ਤੇ ਉੱਚੀ ਕਰਕੇ ਛਤਰੀ ਲਾ ਕੇ ਇਹਨੂੰ ਵੀ ਬਹਾ ਹੀ ਲੈਨੇ ਹੈਗੇ। ਗੇੜਿਆਂ ਵਾਲੀ ਕਬੂਤਰੀ ਵੀ ਆ ਗਈ ਆਪਣੀ। ਲਗਭਗ ਜੀ ਟਾਈਮ ਹੋ ਗਿਆ 12 ਵਜਣ ਚ 10 ਕੁ ਮਿੰਟ ਰਹਿੰਦੇ ਆ। ਚਲੋ ਠੀਕ ਆ, ਓਕੇ, ਬਹੁਤ ਉੱਡੇ ਜੀ। ਜਿਹੜੀ ਗੱਲ ਦਾ ਡਰ ਸੀ ਉਹੀ ਹੋਇਆ। ਤੇ ਕਬੂਤਰੀ ਬਈ ਪਾਣੀ ਰੱਖ ਕੇ ਬਹਿ ਗਈ ਆਪਣੀ, ਲਗਭਗ ਕੋਈ ਅੱਧਾ ਕੁ ml ਪਾਣੀ ਹੋਊਗਾ ਹਨਾ। ਵਿੱਚ ਇੱਕ ਬਦਾਮ ਦੀ ਕੈਂਕਰ ਵੀ ਸੀਗੀ ਤੇ ਆਹ ਕੁਛ ਮਾੜਾ ਮੋਟਾ ਰੇਤਾ ਸੀਗਾ ਵਿੱਚ ਹਨਾ। ਵੈਸੇ ਤੜਕੇ ਪਲਟੀ ਸੀ, ਚਲੋ ਯਾਰ ਫਿਰ ਵੀ ਨਹੀਂ ਪਲਟੀ ਜਾਂਦੀ, ਮਾੜਾ ਮੋਟਾ ਕੋਈ ਰਹਿ ਜਾਂਦਾ ਇੱਕ ਅੱਧਾ ਹਨਾ। ਤੇ ਆਹ ਚੱਲੀ ਜਾਂਦਾ ਬਈ ਤੁਹਾਡੇ ਸਾਹਮਣੇ ਸੀਨ ਹਨਾ। ਕਬੂਤਰੀ ਮੂੰਹ ਪੱਟ ਕੇ ਬੈਠੀ ਹੈ ਵਿਚਾਰੀ, ਕਿਹੜੇ ਹਿਸਾਬ ਦੇ ਕੀ ਬੁਰਾ ਹਾਲ ਹੋਇਆ ਇਹਦਾ। ਚਲੋ ਦੇਖੀ ਜਾਊਗੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਰੰਗ ਲਿਖਾ ਦਿੰਦੇ ਆ, ਸਾਂਭ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ ਹਨਾ। ਬਸ ਜਿੰਨਾ ਉੱਡ ਗਈ ਠੀਕ ਆ, ਗੱਲ ਮੁੱਕੀ, ਬਾਜੀ ਦੇ ਪਾਣੀ ਨਾ ਰੋਕੇ ਹਨਾ ਜਾ ਕੇ। ਇਹ ਆਪਾਂ ਸਿੱਧੀ ਗੱਲ ਦੱਸਦੇ ਆ, ਨਸਲੋਂ ਇੰਨੀ ਕੁ ਜ਼ਿਆਦਾ ਖਰੀ ਹੈ ਨਾ ਕਬੂਤਰੀ, ਤੇ ਤੁਹਾਨੂੰ ਬਾਜੀ ਤੇ ਪਤਾ ਲੱਗੂਗਾ। ਬਸ ਕੱਲਾ ਪਾਣੀ ਰੋਕ ਕੇ ਨਾ ਬੈਠੇ, ਉਦੋਂ ਬਾਅਦ ਜੇ ਕਿਰਾਂ ਤੁਰ ਪਈ ਮਗਰਾਂ 'ਚ ਫਿਰਦੀ ਹੋਊਗੀ, ਆਪਣੀ ਗਾਰੰਟੀ ਹੈ ਯਾਰ। ਤੇ ਇਹ ਕਬੂਤਰੀ ਨੂੰ ਦੂਜੇ ਵਾਰ ਪਾਣੀ ਪਿਆ ਦਈਏ ਮਾੜਾ ਮੋਟਾ। ਆਇਆ ਖੰਡ, ਇੱਕ ਵਾਰੀ ਪਹਿਲਾਂ ਪਿਆ ਤਾ ਸੀ ਨਾ। ਤੇ ਪੀ ਲਾ, ਪੀ ਲਾ, ਪੀ ਲਾ, ਪੀ ਲਾ। ਐਂ ਕਾਹਤੋਂ ਕਰੀ ਜਾਨੀ ਹੈ, ਕੀ ਗੱਲ? ਆਇਆ, ਆਇਆ, ਹਾਂ, ਬਸ ਬਸ, ਨਹਾਉਣ ਨੂੰ ਥੋੜ੍ਹਾ ਦੇਣਾ ਤੈਨੂੰ, ਪੀਣ ਨੂੰ ਦੇਣਾ ਪਾਣੀ। ਲਓ ਜੀ, ਇੱਧਰ ਕਬੂਤਰੀ ਨੂੰ ਵੀ ਰੱਜਵਾਂ ਪਾਣੀ ਰੱਖ ਦਈਏ। ਆਇਆ ਖੰਡ, ਪੀ ਲਾ ਡੱਕ ਕੇ। ਥੋੜ੍ਹਾ ਹੀ ਪੀਊਗੀ ਨਾ, ਚੱਲ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਯਾਰ ਇੱਕ ਫੋਨ ਨੂੰ ਵੀ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਹੈ ਨਾ, ਪਤਾ ਨਹੀਂ ਤਾਂ ਕੋਈ ਚਾਰਜਰ 'ਚ ਕੋਈ ਦਿੱਕਤ ਹੈ ਕਿ ਕੋਈ ਇਹਦੇ ਫੋਨ ਦਾ ਉਹ ਜੈਕ ਹੀ ਖਰਾਬ ਹੋ ਗਿਆ ਨਾ, ਲੱਗਦਾ ਹੀ ਨਹੀਂ ਯਾਰ ਪਤੰਦਰ। ਚਲੋ ਜੀ, ਚੱਲੀਏ ਘਰ ਨੂੰ, ਠੀਕ ਹੈ। ਤੇ ਇਹ ਕਬੂਤਰੀ ਨੂੰ ਮੈਂ 5 ml ਪਾਣੀ ਹੋਰ ਦੇ ਗਿਆ ਸੀਗਾ ਤੇ ਗਲਤੀ ਨਾਲ ਕੌਲੀ ਬਾਹਰ ਰੱਖਤੀ ਬਈ, ਇੱਕ ਮਿੰਟ, ਅੰਦਰ ਰੱਖ ਦਿੰਦੇ ਆ। ਤੇ ਟਾਈਮ ਹੋ ਗਿਆ ਲਗਭਗ ਭਾਈ ਸਾਹਿਬ 2 ਵੱਜ ਕੇ ਤੇ 2:30 ਵੱਜਣ ਵਾਲੇ ਹੋ ਗਏ, ਗੱਲ ਮੁੱਕੀ, 2:30 ਵੱਜਣ ਵਾਲੇ ਆ, ਠੀਕ ਹੈ। ਤੇ ਰੋਟੀ ਵੀ ਨਹੀਂ ਖਾ ਕੇ ਆਇਆ ਮੈਂ ਸੁਬਾਹ ਦੀ, ਹਨਾ, ਰੋਟੀ ਨਾ ਚਾਹ ਕੁਛ ਵੀ ਨਹੀਂ। ਚਾਹ ਸ਼ਾਇਦ ਆ ਗਈ ਸੀ ਮੈਨੂੰ ਲੱਗਦਾ, ਮੈਂ ਭੁੱਖ ਜਿਹੀ ਲੱਗੀ ਸੀ, ਮੈਂ ਰੋਟੀ ਖਾਈ, ਹਨਾ। ਤੇ ਬਾਕੀ ਆਪਣੀ ਕਬੂਤਰੀ ਜਿਹੜੀ ਛੱਡੀ ਆ ਬਾਜੀ ਆਪਾਂ, ਹਨਾ, ਦੂਜੇ ਸ਼ੋਰ ਵਾਲੀ, ਗੋਸ਼ੇ ਵਾਲੀ, ਹਰੀਆਂ ਬਗਲਾਂ ਹਰੀ ਟੋਰੀ ਵਾਲੀ, ਉਹ ਫਿਰਦੀ ਆ ਹਜੇ ਬਈ, ਇੱਕ ਨੰਬਰ ਫਿਰਦੀ ਆ ਕੇਰਾਂ ਤਾਂ। ਤੇ ਚਲੋ ਦੇਖਦੇ ਹਾਂ ਕੀ ਬਣਦਾ ਹਨਾ ਕਿ ਨਹੀਂ। ਤੇ ਬਾਕੀ ਉਹ ਤੁਹਾਨੂੰ ਦੱਸਿਆ ਹੀ ਸੀਗਾ ਵੀ ਮੈਂ ਕਿਹਾ ਵੀ ਕਬੂਤਰੀ ਬਸ ਸਹੀ ਸਮਝੇ ਤੇ ਉੱਡੂਗੀ ਬਹੁਤ ਕਬੂਤਰੀ ਹਨਾ, ਜੇ ਨਸਲ ਦੀ ਹੋਈ ਬਹੁਤ ਜ਼ੋਰ ਲਾਊਗੀ ਯਾਰ। ਗੱਲ ਮੁੱਕੀ ਵੀ ਹਜੇ ਬਾਜੀ ਚੱਲੀ ਜਾਂਦੀ ਉੱਥੇ, ਘੱਟੋ ਘੱਟ 25-30 ਕਬੂਤਰ ਫਿਰਦੇ ਹੋਣਗੇ ਤੇ ਸਾਰੇ ਕਬੂਤਰ ਉੱਡੇ ਸੀਗੇ 160 ਕਣੀ 61 1200 ਮੁੱਢ ਨੂੰ ਪਿੰਡ ਬੁਢਲਾਡੇ ਵਾਲੇ। ਉਹ ਤਾਂ ਮੈਂ ਤੜਕੇ ਜਾਂਦਿਆਂ ਨੂੰ ਦੱਸਤਾ ਸੀਗਾ, ਮੈਂ ਕਿਹਾ ਵੀ ਕਬੂਤਰੀ ਮੰਨ ਕੇ ਚੱਲ ਵੀ ਉੱਡਣ ਵਾਲੀ ਕਬੂਤਰੀ ਆਪਣੀ ਹਨਾ, ਜੇ ਨਸਲੀ ਕਬੂਤਰੀ ਹੋਈ ਤਾਂ ਕੱਲੀ ਬਾਜੀ ਨਹੀਂ ਉਡੂਗੀ ਕਬੂਤਰੀ ਇਹ, ਜਿਹੜੇ ਹਿਸਾਬ ਤੇ ਸੰਭੀ ਸੁੰਭੀ ਬਹੁਤ ਵਧੀਆ ਸੀ ਕਬੂਤਰੀ ਉਹ। ਭਾਵੇਂ ਆਪਾਂ ਸੈੱਟ ਨਹੀਂ ਸੀ, ਪਰ ਕਬੂਤਰੀ ਜਮਾਂ ਸੈੱਟ ਸਾਂਭੀ ਸੀ ਆਪਾਂ। ਆ ਗਏ ਭਾਈ ਇੱਧਰਲੇ ਘਰੇ ਰੋਟੀ ਰੂਟੀ ਖਾ ਕੇ। ਘਰੇ ਗਿਆ ਸੀ ਵੀ ਰੋਟੀ ਖਾਣ ਵਾਲਾ, ਇੱਧਰ ਮੈਂ ਵੀਡੀਓ ਲੱਗੀ ਹੋਣੀ ਤੇ ਗਿਆ ਸੀ ਨਾ, ਤੇ ਮਸਾਂ ਉੱਠ ਕੇ ਆਇਆ ਘਰੋਂ ਬਈ, ਸਹੀ ਦੱਸਦਾ ਮਸਾਂ। ਬਹੁਤ ਬੁਰਾ ਹਾਲ ਹੋਇਆ ਪਿਆ ਯਾਰ, ਪਤਾ ਨਹੀਂ ਕੀ ਚੱਕਰ ਆ ਹਨਾ। ਟੈਸਟ ਟੂਸਟ ਕਰਾਉਣੇ ਆ ਤਾਂ ਉਲਟੀਆਂ ਯਾਰ, ਲੱਤਾਂ ਬਾਹਾਂ ਦੁਖੀ ਜਾਂਦੀਆਂ, ਸਿਰ ਦੁਖੀ ਜਾਂਦਾ, ਉੱਠਿਆ ਹੀ ਨਹੀਂ ਜਾਂਦਾ ਜਦੋਂ ਪੈ ਜਾਂਦਾ, ਉੱਠਣ ਦੀ ਪਹੁੰਚ ਹੀ ਨਹੀਂ ਰਹਿੰਦੀ ਬਾਅਦ 'ਚ ਤਾਂ। ਪਤਾ ਨਹੀਂ ਕੀ ਹੋਇਆ ਪਿਆ। ਚਲੋ ਮਸਾਂ ਆਇਆ ਹੁਣ ਇੱਥੇ, 4 ਵੱਜ ਗਏ ਹੋਣਗੇ ਲਗਭਗ ਨਾ, 4 ਕੇ 5 ਵੱਜ ਗਏ ਭੈਣ, 4, 4:30 ਹੋ ਗਏ ਯਾਰ। ਕਬੂਤਰੀ ਨੂੰ ਪਾਵਾਂ ਵਿਚਾਰੇ ਨੂੰ ਬਦਾਮ ਦਾਣੇ ਹਨਾ, ਰੱਖੀਏ ਇੱਧਰ ਬਦਾਮ ਇਹਨੂੰ ਆਪਣੀ ਖੰਡ ਨੂੰ। ਤੇ ਸੱਚ ਇਹਦਾ ਵੀ ਰੰਗ ਵੀ ਨਹੀਂ ਨੋਟ ਕਰਾਇਆ ਹਨਾ ਆਪਾਂ, ਚਲੋ ਕੋਈ ਨਾ, ਤਾਂ ਮੈਂ ਕਰਾ ਦਿੰਦਾ। ਆਇਆ, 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 ਆਇਆ ਪੁੱਤ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਰੱਖ ਦਈਏ। ਆਇਓ, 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 ਆਇਓ ਪੁੱਤ। ਓਹੋ ਬਾਬਿਓ, ਪਤਾ ਨਹੀਂ ਕੀ ਹੋਈ ਜਾਂਦਾ ਯਾਰ। ਓਹੋ, ਵੋਮਟਿੰਗ ਲੱਗਣਾ ਪੰਗਾ ਤੇ ਇੱਕ ਮੈਨੂੰ ਲੱਗਦਾ ਨੱਕ ਚੋਂ ਖੂਨ ਨਿਕਲਣ ਲੱਗ ਗਿਆ ਯਾਰ। ਇੱਕ ਮਿੰਟ ਪਹਿਲਾਂ ਮਾੜਾ ਜਿਹਾ ਕਲੀਨ ਹੋਵਾਂ। ਹਾਲਤ ਖਰਾਬ ਹੀ ਆ ਯਾਰ, ਓਨੀ ਕੋਈ ਬਾਹਲੀ ਚੰਗੀ ਹੈ ਨਹੀਂ ਗੀ ਹਨਾ। ਤੇ ਚੱਲ ਕੋਈ ਚੱਕਰ ਵਾਲੀ ਗੱਲ ਨਹੀਂ। ਮਤਲਬ ਜਿਹੜੀ ਦੁਪਹਿਰੇ ਰੋਟੀ ਰੂਟੀ ਖਾ ਕੇ ਜਾਂਦੀ ਸੀ, ਸਾਰੀ ਕੱਢਤੀ ਉਹ ਉੱਥੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ।
ਦਵਾਈ ਦਵੂਈ ਚੰਗੀ ਲੈਣੀ ਪਊਗੀ ਮੇਰੇ ਹਿਸਾਬ ਨਾਲ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਦਾਣੇ ਵੀ ਪਾਤੇ ਸੀ ਹਨਾ ਬਈ, ਕਬੂਤਰਾਂ ਨੂੰ ਮਤਲਬ, ਤੇ ਦਾਣੇ ਵੀ ਪਾਤੇ ਤੇ ਦੋਵੇਂ ਪਾਸੇ ਪਾਣੀ ਵੀ ਪਾਤਾ। ਇਹਨਾਂ ਦਾ ਕੰਮ ਕਲੀਅਰ ਆ ਬਈ, ਇਹਨਾਂ ਨੂੰ ਲੌਕ ਲਾ ਦਈਏ। ਤੇ ਦਾਣਾ ਪਾਣੀ ਪਾਤਾ ਬਈ ਇੱਧਰਲੇ ਸਾਰੇ। ਸਾਰੇ ਕਿੱਥੇ ਆ, ਰਾਹੀ ਰਹਿੰਦੇ ਸੀ ਇਕੱਲੇ ਬੈਠਕ ਵਾਲੇ ਬਈ, ਇਹਨਾਂ ਨੂੰ ਵੀ ਦਾਣੇ ਪਾਤੇ। ਲਓ ਇੱਕ ਮਿੰਟ, ਤੁਹਾਨੂੰ ਥੋੜ੍ਹਾ ਜਿਹਾ ਹੁਣ ਸਵਾਦ ਜੇ ਨਾਲ ਦਿਖਾਇਆ ਕਰੀਏ ਨਾ ਵੀ ਹੁਣ ਹੋਰ ਤਾਂ ਕੰਮ ਹੈ ਨਹੀਂ ਲਗਭਗ, ਜਿਹੜੇ ਹਿਸਾਬ ਤੇ ਹਾਲਾਤ ਆ ਆਪਦੇ। ਬੈਠੇ ਕਬੂਤਰ ਵਿਖਾਈ ਚੱਲਿਆ ਕਰਾਂਗੇ ਬਸ ਐਂ ਜ਼ੂਮ ਜਿਹਾ ਮਾਰ ਮਾਰ ਕੇ ਨਾ। ਖਾਈ ਜਾਂਦੇ ਦਾਣੇ ਦੂਣੇ ਬਈ, ਪਾਣੀ ਵੀ ਪਾਤਾ ਤਾਜ਼ਾ ਇਹਨਾਂ ਨੂੰ, ਓਕੇ ਰਿਪੋਰਟ ਹੋ ਗਈ। ਤੇ ਆਪਣੇ ਉਡਾਉਣ ਵਾਲੇ ਕਬੂਤਰ ਆ ਜਿਹੜੇ, ਉਹਨਾਂ ਨੂੰ ਵੀ ਦਿਨ 'ਚ ਦੋ ਟਾਈਮ ਪਾਣੀ ਪਾਉਣਾ ਉਹਨਾਂ ਇੱਕ ਵਾਰੀ ਤਾਂ ਮੰਨ ਕੇ ਚੱਲ ਵੀ ਲਗਭਗ। ਬਲਜੀਤ ਵੀ ਆ ਗਿਆ। ਕਿਵੇਂ, ਕਿੱਥੋਂ ਆਇਆ? ਜਿਮ 'ਚੋਂ ਆਇਆ? ਲੈ, ਸਰੀਰ ਬਣਾ ਕੇ ਆਇਆ। ਠੀਕ ਆ, ਹੋਰ ਦੱਸ ਫਿਰ।
ਠੀਕ ਹੈ, ਤੂੰ ਦੱਸ।
ਠੀਕ ਆ, ਬਸ ਇੱਕ ਮਿੰਟ, ਫੋਨ ਆਈ ਜਾਂਦਾ। ਹਾਂਜੀ ਮੇਰੇ ਵੀਰੋ, ਤੇ ਕਰ ਦਈਏ ਭਾਈ ਵਲੌਗ ਦੀ ਐਂਡਿੰਗ, ਠੀਕ ਹੈ। ਤੇ ਅੱਜ ਬਈ ਇੱਥੇ ਨਹੀਂ ਮੰਜਾ ਡਾਹਿਆ ਮੈਂ, ਇਤਿਹਾਸ 'ਚ ਪਹਿਲੀ ਵਾਰ ਹੋਇਆ ਇਹ ਵੀ ਆਪਾਂ ਇੱਥੇ ਨਾ ਪਏ ਹੋਈਏ ਤੇ ਘਰੇ ਜਾ ਕੇ ਪਏ ਹੋਈਏ ਹਨਾ। ਪਤਾ ਨਹੀਂ ਕੀ ਭਕਾਈ ਮਾਰੀ ਜਾਂਦਾ ਮੈਂ, ਗੋਲੀ ਗਾਲੀ ਲੈਤੀ, ਉਹਦਾ ਅਸਰ ਹੋਊਗਾ ਮਾੜਾ ਮੋਟਾ ਜਿਹਾ। ਤੇ ਮੰਨ ਕੇ ਚੱਲ ਮੇਰੇ ਹਿਸਾਬ ਨਾਲ ਵੀ 3-4 ਮਹੀਨੇ ਹੋ ਗਏ ਹੋਣਗੇ ਨਾ। ਇੱਕ ਦਿਨ ਉਦਣ ਸੌਂ ਗਿਆ ਸੀ, ਧੱਕੇ ਨਾਲ ਸੌਂ ਗਿਆ ਸੀ, ਮੈਨੂੰ ਪਤਾ ਨਹੀਂ ਲੱਗਿਆ ਹਨਾ, ਉਹ ਮਤਲਬ ਵੀ ਆਪ ਹੋਇਆ ਸੀਗਾ ਉਹ। ਤੇ 4 ਮਹੀਨਿਆਂ ਬਾਅਦ, ਮੈਨੂੰ ਲੱਗਦਾ 5 ਮਹੀਨਿਆਂ ਬਾਅਦ ਅੱਜ ਪਹਿਲੇ ਦਿਨ ਮੈਂ ਘਰੇ ਸੌਂਗਾ ਜਾ ਕੇ ਹਨਾ, because of ਤੁਹਾਨੂੰ ਪਤਾ, you know very well, my health is very down, ਠੀਕ ਹੈ। ਹੁਣ ਜਦੋਂ ਮੈਂ ਅੰਗਰੇਜ਼ੀ ਹੋਰ ਬੋਲ ਗਿਆ ਤਾਂ ਮੈਂ ਹੋਰ ਸੈੱਲ ਘਟ ਜਾਣਗੇ ਮੇਰੇ, ਠੀਕ ਹੈ। ਤੇ ਮੈਂ ਕਿਹਾ ਹਨਾ ਯਾਰ ਗਰਮੀ ਬਾਹਲੀ ਆ ਤੇ ਬਈ ਗੱਪ ਨਹੀਂ ਮਾਰਦਾ, ਮੈਨੂੰ ਤਾਂ ਇੱਕ ਰੋਟੀ ਹੁਣ ਖਾਧੇ ਉਲਟੀਆਂ ਆਈ ਜਾਂਦੀਆਂ, ਪਤਾ ਨਹੀਂ ਕੀ ਗੱਲ ਹੈ। ਮਾੜਾ ਜਿਹਾ ਕੁਝ ਖਾ ਪੀ ਲੈਣਾ, ਮੇਰਾ ਸਾਰਾ ਕੁਝ ਬਾਹਰ। ਜ਼ਿਆਦਾ ਗਰਮੀਆਂ ਮੈਂ ਕਿਹਾ ਉਹ ਨਾ ਹੋਵੇ ਹਨਾ ਵੀ ਤੜਕੇ ਨੂੰ ਇੱਥੇ ਹੀ ਪਏ ਰਹੀਏ, ਕਿਤੇ ਪਤਾ ਵੀ ਨਾ ਲੱਗੇ ਕਿਸੇ ਨੂੰ, ਤਾਂ ਕਰਕੇ ਮੈਂ ਕਿਹਾ ਠੰਡੀ ਹਵਾ ਖਾਈਏ ਕੂਲਰ ਏਸੀ ਵਾਲੀ ਘਰੇ ਜਾ ਕੇ ਇੱਕ ਦਿਨ ਆਪਾਂ। ਤੇ ਤੜਕੇ ਤੋਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਨਾ ਬਈ ਇੱਥੇ ਟੱਕਰਾਂ ਮਾਰਨੀਆਂ ਆਪਾਂ, ਕਿਤੇ ਨਹੀਂ ਜਾਣ ਲੱਗੇ। ਪਰ ਹੁਣ ਇਸ ਟਾਈਮ ਮੈਂ ਘਰੇ ਆ ਕੇ ਸੌਂਦਾ। ਕਬੂਤਰ ਕਬਾਤਰ ਆਪਣੇ ਓਕੇ ਆ, ਠੀਕ ਆ। ਜਿੰਦੇ ਜੁੰਦੇ ਇਹਨਾਂ ਨੂੰ ਲਾ ਰੱਖਿਆ ਮੈਂ ਸਾਰੇ, ਲਾਈਟਾਂ ਲੂਟਾਂ ਕਰ ਦੇਣਾ ਬੰਦ, ਤੇ ਬਦਾਮ ਵੀ ਭਿਉਂ ਤੇ, ਤੇ ਮੰਨ ਕੇ ਚਲੋ ਆਪਣੀ ਜਵੈਣ ਜਵੂਣ ਵੀ ਭਿਉਂਤੀ ਮੈਂ, ਸਾਰਾ ਕੁਝ ਓਕੇ ਆ ਵਾ, ਠੀਕ ਆ ਨਾ ਬਾਈ। ਫਿਰ ਕਰਦੇ ਆਪਾਂ ਬਾਏ ਬਾਏ ਸਾਰੇ ਵੀਰਾਂ ਨੂੰ।